ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤਾਂ ਤੁਹਾਡਾ ਯਾਰ ਲੈ ਕੇ ਆਇਆ ਇੱਕ ਹੋਰ ਘੈਂਟ ਫਨੀ ਜਿਹੀ ਵੀਡੀਓ। ਦੋਸਤੋ, ਪਿਛਲੀ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਉਮੀਦ ਕਰਦੇ ਹਾਂ ਤੁਸੀਂ ਇਹ ਵੀਡੀਓ ਨੂੰ ਵੀ ਓਨਾ ਹੀ ਪਿਆਰ ਦੇਵੋਗੇ। ਇਸ ਵੀਡੀਓ ਦਾ ਟਾਰਗੇਟ ਆਪਾਂ ਲਾਈਕ ਦਾ ਰੱਖ ਦਾਂਗੇ 2000। ਜਦੋਂ ਤੁਸੀਂ 2000 ਲਾਈਕ ਕਰਤਾ ਤੇ ਆਪਾਂ ਦੂਸਰੀ ਵੀਡੀਓ ਲੈ ਕੇ ਆਵਾਂਗੇ। ਤਾਂ ਚਲੋ ਦੇਖਦੇ ਹਾਂ ਸਭ ਤੋਂ ਪਹਿਲਾਂ ਇਹ ਵੀਡੀਓ, ਉਸ ਤੋਂ ਬਾਅਦ ਇਸ ਦੇ ਫਨੀ ਜਿਹੇ ਕਮੈਂਟਾਂ ਤੇ ਗੱਲ ਬਾਈ ਯਾਰ ਕੀ ਕਰਨਗੇ। ਤਾਂ ਚਲੋ ਦੇਖਦੇ ਹਾਂ ਵੀਡੀਓ।
पानी बंद करने के लिए अब फाइनली मुझे रोज रोज बर्तन तो नहीं धोने पड़ते।
तुम रहोगी भी बर्तन धोने के लिए क्या? कुछ भी नहीं धोना पड़ेगा, ऐजे हालात ਕਰ ਦਾਂਗੇ ਆਪਾਂ। घर भी उड़ जाएगा, पोछा भी नहीं मारना पड़ेगा। तू नहाएगी कैसे और धोएगी कैसे? ਨਚਾਰ ਦੀ ਕਮੀ ਸੀ, ਉਹ ਇਹਨੇ ਪੂਰੀ ਕਰਤੀ। ਤੇਰੇ ਵਿੱਚ ਹੌਸਲਾ ਬੜਾ ਏ ਮਿਸ ਬੱਲੂ ਰਾਣੀ। ਬੱਲੂ ਧੀ ਦੇ ਠੁਮਕੇ ਜ਼ਿਆਦਾ ਵਧੀਆ ਲੱਗੇ ਮੈਨੂੰ। ਬੱਲੂ ਧੀਏ, ਜਿਉਂਦੀ ਰਹਿ, ਤੇਰੇ ਜਿਹੜਾ ਕੀੜਾ ਨਾ, ਉਹ ਗਾਣਾ ਸੁਣ ਕੇ ਬੁੜਕਣ ਲੱਗ ਜਾਂਦਾ। ਪੁਲਿਸ ਮਹਿਕਮੇ ਵਿੱਚ ਟੈਂਪੂ ਵੀ ਭਰਤੀ ਹੋਣ ਲੱਗ ਪਏ। ਇਹ ਰਿਸ਼ਵਤ ਤੇ ਨਹੀਂ, ਜਿਸਮ ਦੇ ਕੇ ਭਰਤੀ ਹੋਇਆ ਏ। ਵੈਸੇ ਤਾਂ ਪੁਲਿਸ ਚੋਰਾਂ ਨੂੰ ਫੜਦੀ ਏ, ਪਰ ਇੱਥੇ ਤਾਂ ਪੁਲਿਸ ਨੂੰ ਹੀ ਚੋਰਾਂ ਨੇ ਫੜ ਲੈਣਾ ਏ। ਤੈਂ ਤਾਂ ਪੂਰਾ ਥਾਣਾ ਹੀ ਖੁਸ਼ ਕਰਕੇ ਰੱਖਿਆ ਹੋਣਾ।
ਵੇ ਮੈਂ ਤਾਂ ਜ਼ੋਰ ਬਥੇਰਾ ਲਾਇਆ, ਜਿੱਥੇ ਚੱਲਿਆ ਤੀਰ ਚਲਾਇਆ, ਜਿੱਥੇ ਚੱਲਿਆ ਤੀਰ ਚਲਾਇਆ।
ਵੀਰ ਜਮਾਂ ਹੀ ਸੂਬੇ ਵਰਗਾ ਲੱਗਦਾ ਆ। ਯੂਪੀ ਬਿਹਾਰ ਦੀ ਲੰਗੋੜ ਛੋਟੇ ਟੈਂਪੂ। ਉਹ ਇਹਨਾਂ ਨੇ ਬਿਨਾਂ ਮਤਲਬ ਤੋਂ ਹੀ ਕਾਲੇ ਪੀਲਿਆਂ ਨੂੰ ਸਿਰ ਚੜ੍ਹਾ ਕੇ ਰੱਖਿਆ। ਰਾਤ ਨੂੰ ਕਾਲੀ ਘੱਟ ਲੱਗਦੀ ਏ।
ਦੇ ਆ ਡੇਰਿਆਂ ਤੇ ਉੱਡਦੇ ਆ ਬਾਜ਼ ਨੀ, ਨੀ ਤਵੇ ਰਹਿਣ ਘੁੰਮਦੇ ਤੇ ਸੁਣਦੇ ਆ ਸਾਜ਼ ਨੀ, ਨੀ ਕਦੀ ਚਮਕੀਲਾ ਕਦੀ ਸੋਹਣੇ ਸਰਤਾਜ ਨੀ।
ਅਖਬਾਰ ਖੋਲ੍ਹ ਕੇ ਪੜ੍ਹਨੀ ਪੈਣੀ ਆ ਲੱਗਦਾ। ਪਿਛਲਾ ਪਾਸਾ ਹਜੇ ਵੀ ਕਾਲਾ ਆ ਜਾਂ ਗੋਰਾ ਹੋ ਗਿਆ? ਟਾਈਮ ਨਾਲ ਨਿਕਲ ਗਈ, ਨਹੀਂ ਇੱਕ ਡਰੋਨ ਇਹਦੇ ਸਿਰ ਤੇ ਸਿੱਟਣਾ ਸੀ। ਨੈਕਸਟ ਮੂਵੀ ਕਬ ਆ ਰਹੀ ਆ? ਸ਼ਰਮ ਹੀ ਕਰ ਲੋ ਮਾੜੀ ਮੋਟੀ, ਚਿੱਟਾ ਦਾੜ੍ਹਾ ਰੱਖੀ ਫਿਰਦਾ। ਹੀਜੜਾ ਲੱਗਦਾ ਪਿਆ। ਝੋਰਿਆ, ਆਪਣੀ ਉਮਰ ਤਾਂ ਦੇਖ ਲਾ। ਪਹਿਲਾਂ ਕੰਡਮ ਮਾੜੇ ਆਂਦੇ ਸੀ।
ਸੁਣੀ ਸੁਣੀ ਨੀ ਪਤਲੀਏ ਲਾਰੇ ਤੂੰ ਜੱਟ ਦੀ।
ਕਿਉਂ ਐਵੇਂ ਚੰਦ ਨੂੰ ਬਦਨਾਮ ਕਰ ਰਹੀ ਆ? 35 ਲੱਖ ਦਾ ਕੱਪ ਕੇ ਗਿਆ। 35 ਲੱਖ ਦਾ ਇੰਜਣ ਕਰਤਾ ਜਵਾਕ ਦਾ ਇਹਨੇ। ਤੂੰ ਤਾਂ ਹੁਣ ਜੱਟ ਦੀ ਲੁਟੇਰਨੀ ਬਣ ਗਈ ਆ।
ਜੱਸੂ ਜੀ ਨੇ ਆ ਕੇ ਮੇਰੀ ਜਾਨ ਬਚਾਈ ਆ।
ਹੁਣ ਫੇਰ ਤੇਰੀ ਜਾਨ ਪਾਕਿਸਤਾਨ ਹੀ ਕੱਢੂਗਾ। ਆਂਟੀ, ਹੁਣ ਤੈਂ ਸਾਡੀ ਜਾਨ ਲੈਣੀ ਕਿੱਥੀ ਹੋਈ ਆ? ਮੇਰੀ ਸਰਕਾਰ ਨੂੰ ਬੇਨਤੀ ਆ ਵੀ ਇਹਦੇ ਨਾਲ ਬੰਬ ਬੰਨ੍ਹ ਕੇ ਪਾਕਿਸਤਾਨ ਭੇਜਿਆ ਜਾਵੇ। ਇਹਨਾਂ ਹਰਕਤਾਂ ਕਰਕੇ ਜੱਸੂ ਤੈਨੂੰ ਆਪਣੇ ਨਾਲ ਉੱਪਰ ਨਹੀਂ ਲੈ ਕੇ ਗਿਆ।
ਫਿਰਦਾ ਬਰੇ ਚਿਰਾਂ ਤੋਂ ਟਾਹਲੀ, ਪੂਰਾ ਸ਼ਹਿਰ ਹੋ ਗਿਆ ਖਾਲੀ, ਪੂਰਾ
ਸ਼ਹਿਰ ਹੋ ਗਿਆ ਖਾਲੀ, ਸ਼ਹਿਰ ਹੋ ਗਿਆ ਖਾਲੀ, ਸ਼ਹਿਰ ਹੋ ਗਿਆ ਖਾਲੀ।
ਪੂਰਾ ਓ ਪੂਰਾ
ਉਦੋਂ ਤੱਕ ਨਾ ਹਟੀਂ ਜਦੋਂ ਤੱਕ ਜਸਵਿੰਦਰ ਬਰਾੜ ਤੇਰੇ ਦੋਨੋਂ ਪੈਰ ਜੋੜ ਕੇ ਹਿੱਕ ਤੇ ਨਹੀਂ ਮਾਰਦੀ। ਮੈਨੂੰ ਲੱਗਦਾ ਭੂਰਾ ਫਸ ਗਿਆ ਤੇਰੇ ਮੂੰਹ 'ਚ। ਤੂੰ ਤਾਂ ਸੱਚੀ ਓ ਪੂਰਾ ਹੋ ਜਾਣਾ ਜੇ ਉਹਨੂੰ ਪਤਾ ਲੱਗ ਗਿਆ। ਬਸ ਮਿਸਾਈਲ ਤੇਰੇ ਤੇ ਹੀ ਵੱਜਣੀ ਆ ਥੋੜ੍ਹੇ ਟਾਈਮ ਤੱਕ।
ਤੁਹਾਡੇ ਪਰਸ ਚ ਡੌਗੀ ਆ, ਦਿਲ ਵਿੱਚ ਦੱਸ ਦੋ ਕੀ, ਕੱਲੇ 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 ਕਿੱਥੇ ਚੱਲੇ ਚੱਲੇ ਚੱਲੇ।
ਇੱਕ ਕੰਮ ਕਰ, ਪਿੱਛੇ ਪਾਣੀ ਵਿੱਚ ਡੁੱਬ ਕੇ ਮਰ ਜਾ। ਸਾਰੀ ਜਨਤਾ ਦੁਖੀ ਆ ਵੀ ਜੰਗ ਲੱਗੀ ਪਈ ਆ, ਆਹ ਇਹਨੂੰ ਪਤਾ ਨਹੀਂ ਕੀ ਚਾਅ ਚੜ੍ਹਿਆ ਹੋਇਆ। ਗੁੱਸਾ ਨਾ ਕਰੀਂ ਗੁੱਡੀ, ਆਹ ਕੁੱਤਾ ਤੇਰੇ ਨਾਲੋਂ ਜ਼ਿਆਦਾ ਸੋਹਣਾ ਆ।